ਹੁੰਦੀ ਆ ਜਦੋਂ ਸਾਰੇ ਹਲਕੇ ਦੇ ਸਾਡੇ ਸਿਰ ਕੱਢ ਲੀਡਰ ਜਿਹੜੇ ਆ ਅੱਜ ਇਸ ਪੰਡਾਲ ਦੇ ਵਿੱਚ ਬੈਠੇ ਹਨ।
ਮਾਰਕੀਟ ਕਮੇਟੀ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਵੇਂ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਬੋਲੇਵਾਲ ਨੇ ਅਹੁਦਾ ਸੰਭਾਲਿਆ। ਘੁਮਾਣ, ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਚੌਵੀ x ਸੱਤ News Punjab ਦੀ ਖਾਸ ਰਿਪੋਰਟ। ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ, ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ, ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿਧਾਇਕ ਦਲਬੀਰ ਸਿੰਘ ਢੋਕ, ਹਲਕਾ ਟਾਂਡਾ ਦੇ ਵਿਧਾਇਕ ਜਸਬੀਰ ਸਿੰਘ ਰਾਜਾ, ਗੁਰਵਿੰਦਰ ਸਿੰਘ ਪਾਬਲਾ, ਚੇਅਰਮੈਨ ਇੰਪਰੂਵਮੈਂਟ ਟਰਸਟ ਹੁਸ਼ਿਆਰਪੁਰ, ਸੀਨੀਅਰ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਮੌਜੂਦਗੀ ਤੇ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਬੋਲੇਵਾਲ ਨੇ ਮਾਰਕੀਟ ਕਮੇਟੀ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਇਸ ਮੌਕੇ ਕਰਵਾਏ ਗਏ ਗਏ ਤਾਜਪੋਸ਼ੀ ਸਮਾਗਮ ਵਿੱਚ ਵਰਕਰਾਂ ਦੇ ਠਾਠਾਂ ਮਾਰਦੇ ਇਕੱਠ ਨੇ ਇੱਕ ਵੱਡੀ ਰੈਲੀ ਦਾ ਰੂਪ ਧਾਰ ਲਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ ਨੇ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਨੂੰ ਵਧਾਈ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਕਿਹਾ ਕਿ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਨੇ ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ, ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਗਈ ਹੈ। ਇਸ ਮੌਕੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ ਨੇ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਨੂੰ ਇਹ ਅਹੁਦਾ ਪਾਰਟੀ ਲਈ ਕੀਤੀ ਗਈ ਮਿਹਨਤ ਸਦਕਾ ਹੀ ਮਿਲਿਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਜਲਦ ਹੀ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੇ ਪਿੰਡਾਂ ਨੂੰ ਕਰੋੜਾਂ ਦੀ ਗਰਾਂਟਾਂ ਨਾਲ ਕਾਇਆ ਕਲਪ ਕੀਤੀ ਜਾਵੇਗੀ। ਇਸ ਮੌਕੇ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਬੋਲੇਵਾਲ ਨੇ ਪਹੁੰਚੇ ਹੋਏ ਸਮੂਹ ਲੀਡਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੈਨੂੰ ਜੋ ਪੰਜਾਬ ਸਰਕਾਰ ਵੱਲੋਂ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਇਸ ਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਵਾਂਗਾ। ਪ੍ਰੋਗਰਾਮ ਦੇ ਅਖੀਰ ਸੀਨੀਅਰ ਆਪ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਪਹੁੰਚੇ ਹੋਏ ਸਮੂਹ ਵਰਕਰਾਂ ਦਾ ਧੰਨਵਾਦ ਕੀਤਾ ਗਿਆ। ਆਓ ਦੇਖਦੇ ਹਾਂ ਚੌਵੀ x ਸੱਤ News Punjab ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ।
ਕਦੀ ਇਹਦੇ ਚ ਕੀ ਔਖੀ ਗੱਲ ਆ? ਮੈਂ ਤਾਂ ਤਕਰੀਬਨ ਵੀਹ ਤੋਂ ਪੱਚੀ ਸਾਲ ਘਰ ਦੇ ਕੰਮਾਂ ਦੇ ਵਿੱਚ ਪੱਠੇ ਵੀ ਵੱਢਦਾ ਰਿਹਾ, ਖਾਦਾਂ ਵੀ ਪਾਉਂਦਾ ਰਿਹਾ, ਕਿਹੜਾ ਕੰਮ ਨਹੀਂ ਕੀਤਾ, ਮੈਨੂੰ ਸਾਰੇ ਆਉਂਦੇ ਆ। ਔਰ ਇਹ ਵੱਖਰੀ ਗੱਲ ਹੈ ਕਿ ਅਸੀਂ ਅੱਜ ਨਹੀਂ ਕਰਦੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਜਿਹੜੇ ਕੰਮ ਕੀਤੇ ਸਾਨੂੰ ਭੁੱਲ ਗਏ ਆ। ਸਾਰਾ ਕੁਝ ਪਤਾ ਹੈ। ਚਾਲੀ ਏਕੜ ਜ਼ਮੀਨ ਸਾਡੀ ਵਗਦੀ ਸੀਗੀ, ਸਾਨੂੰ ਹਰ ਇੱਕ ਕੰਮ ਆਉਂਦਾ ਹੈ, ਕਹੀ ਚਲਾਉਣਾ ਵੀ ਆਉਂਦਾ। ਇਹਦੇ ਵਿੱਚ ਵੱਡੀ ਗੱਲ ਨਹੀਂ ਆ। ਪੱਠੇ ਵੱਢਣੇ ਕਿਹੜੀ ਔਖੀ ਗੱਲ ਆ? ਤੁਸੀਂ ਮੈਨੂੰ ਵੈਸੇ ਕਹਿੰਦੇ, ਮੈਂ ਤੁਹਾਡੇ ਡੰਗਰਾਂ ਦੇ ਵੱਢ ਦਿੰਦਾ ਪੱਠੇ, ਜਿੰਨੀ ਕੁ ਹਿੰਮਤ ਸੀ। ਪਰ ਉੱਥੇ ਇਹ ਕੀ ਗੱਲ ਆ ਵੀ ਪਬਲਿਕ ਨੂੰ ਦੱਸਣਾ ਵੀ ਮੈਂ ਇਦਾਂ, ਮੈਂ ਉਦਾਂ ਕਰ ਦੂੰਗਾ, ਫਲਾਣੇ ਐਮਐਲਏ ਨੂੰ ਨਹੀਂ ਮੈਂ ਝੱਲਿਆ, ਇਹਨੂੰ ਨਹੀਂ ਝੱਲਿਆ। ਬਈ ਮੈਂ ਕਦੋਂ ਕਹਿ ਰਿਹਾ? ਨਹੀਂ ਝੱਲਣਾ ਤਾਂ ਨਾ ਝੱਲੋ, ਇਹਦੇ ਚ ਕੀ ਹੈ? ਖੈਰ, ਮੈਂ ਇੱਕ ਗੱਲ ਕਹਾਂਗਾ, ਪੰਜਾਬ ਸਰਕਾਰ ਨੇ ਤੁਹਾਡੇ ਵਾਸਤੇ, ਜਿੰਨੇ ਵੀ ਸਰਪੰਚ ਇੱਥੇ ਪਹੁੰਚੇ ਨੇ, ਸਾਰਿਆਂ ਵਾਸਤੇ ਇੱਕ ਖੁਸ਼ਖਬਰੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਬਹੁਤ ਵੱਡੀਆਂ ਗ੍ਰਾਂਟਾਂ ਜਿਹੜੀਆਂ ਉਹ ਮਿਲਣ ਜਾ ਰਹੀਆਂ ਨੇ, ਤੁਹਾਡੇ ਪਿੰਡਾਂ ਦੇ ਵਿੱਚ ਵਧੀਆ ਕੰਮ ਹੋਏਗਾ। ਔਰ ਸਾਥ ਹੀ ਸਾਥ ਮੈਂ ਆਵਾਮ ਨੂੰ ਇੱਕ ਖੁਸ਼ਖਬਰੀ ਦਿੰਦਾ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਹਰ ਨੌਜਵਾਨ ਦੇ ਕੋਲ ਆਉਣ ਵਾਲੇ ਟਾਈਮ 'ਚ ਕੰਮ ਹੋਏਗਾ। ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਵੀ ਇਹ ਕੰਮ ਆ ਉਹ ਪਬਲਿਕ ਨੂੰ ਮਿਲਣ ਮਿਲੇ ਔਰ ਪਬਲਿਕ ਨੂੰ ਜਿਹੜਾ ਫਾਇਦਾ ਹੋ ਸਕੇ। ਔਰ ਇਸ ਦੇ ਤਹਿਤ ਬਹੁਤ ਸਹੂਲਤਾਂ ਨੇ, ਚਾਹੇ
ਸਿਰਕੱਢ ਲੀਡਰ ਆ, ਉਹਨਾਂ ਦੇ ਨਾਂ ਲੈਣ ਤੋਂ ਗੁਰੇਜ਼ ਕਰ ਰਿਹਾ ਕਿਉਂਕਿ ਉਹ ਸਾਰੇ ਇੱਕ ਦੂਜੇ ਤੋਂ ਵੱਧ ਆ, ਜੇ ਨਾਂ ਲੈਣ ਲੱਗ
ਜਿਹੜੇ ਕਿ ਸ਼ੁਰੂਆਤੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹਨਾਂ ਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਸਭ ਤੋਂ ਵੱਡੀ ਚੇਅਰਮੈਨੀ ਜਿਹੜੀ ਹੈਗੀ, ਸੈਕੰਡ ਇਨ ਕਮਾਂਡ ਜਿਹੜਾ ਹੈਗਾ ਉਹ ਲਗਾਇਆ। ਐਮਐਲਏ ਸਾਹਿਬ ਚੁਣੇ ਜਾਂਦੇ ਆ, ਤੁਸੀਂ ਚੁਣਿਆ ਔਰ ਪਾਰਟੀ ਦੀ ਤਰਫੋਂ ਜਿਹੜੀ ਚੇਅਰਮੈਨੀ ਆ ਉਹ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਜੀ ਨੂੰ ਦਿੱਤੀ ਹੈ। ਬਿਲਕੁਲ ਡਿਜ਼ਰਵ ਕਰਦੇ, ਜਿਸ ਤਰ੍ਹਾਂ ਤੁਸੀਂ ਮਿਹਨਤ ਕੀਤੀ ਹੈ, ਸਾਰਿਆਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ ਔਰ ਏਡੀ ਵੱਡੀ ਜਿਹੜੀ ਸਰਕਾਰ ਜਿਹੜੀ ਐਮਐਲਏ ਚੁਣ ਕੇ ਜਿਹੜੀ ਹੈਗੀ ਮਜ਼ਬੂਤ ਸਰਕਾਰ ਦਿੱਤੀ। ਔਰ ਜਿਸ ਤਰ੍ਹਾਂ ਲੋਕਾਂ ਦੀਆਂ ਆਸਾਂ ਨੇ, ਉਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਵਿੱਚ ਕੰਮ ਕਰ ਰਹੀ ਹੈ। ਡਾਕਟਰ ਸਾਹਿਬ ਨੇ ਔਰ ਵੱਖ-ਵੱਖ ਬੁਲਾਰਿਆਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਹਿਲੇ ਤਿੰਨ ਸਾਲ ਦੇ ਵਿੱਚ ਜਿਹੜਾ ਕੁਝ ਸਮਾਂ ਹੋਰ ਹੁੰਦਾ ਔਰ ਆਉਣ ਵਾਲੇ ਜਿਹੜੇ ਦੋ ਸਾਲ ਹੈ ਉਹਦੇ ਵਿੱਚ ਤੁਸੀਂ ਦੇਖੋਗੇ ਦਿਨੋਂ ਦਿਨ ਜਿਹੜੀਆਂ ਨੇ ਬੜੀਆਂ ਚੇਂਜਸ ਆ ਰਹੀਆਂ ਨੇ। ਦਿਨੋਂ ਦਿਨ ਜਿਹੜੀ ਆਮ ਆਦਮੀ ਪਾਰਟੀ ਆਮ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰ ਰਹੀ ਹੈ ਔਰ ਬਹੁਤ ਅੱਛੇ ਰਿਜ਼ਲਟ ਜਿਹੜੇ ਨੇ ਛੇਤੀ ਮਿਲਣਗੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਤੋਂ, ਜਿਸ ਤਰ੍ਹਾਂ ਮੇਰਾ ਬੜਾ ਪੁਰਾਣਾ ਸਾਥੀ ਹੈ, ਇਹ ਆਸ ਵੀ ਕਰਦਾ ਔਰ ਉਹਨੂੰ ਬੇਨਤੀ ਵੀ ਕਰਦਾ ਕਿ ਹਲਕਾ ਸ਼੍ਰੀ ਹਰਗੋਬਿੰਦਪੁਰ ਜਿਹੜੀ ਮਾਰਕੀਟ ਕਮੇਟੀ ਦੀ ਚੇਅਰਮੈਨੀ ਮਿਲੀ ਹੈ, ਚੇਅਰਮੈਨੀ ਕਮੇਟੀ ਦੀ ਮੀਨਸ ਕਿ ਸਾਡੇ ਪੰਜਾਬ ਦੀ ਜਿਹੜੀ ਬੈਕਬੋਨ ਹੈ ਕਿਸਾਨੀ, ਕਿਸਾਨੀ ਤੋਂ ਜਿਹੜੀ ਸਾਡੀਆਂ ਫਸਲਾਂ ਨੇ ਉਹ ਇਹਨਾਂ ਕਮੇਟੀਆਂ ਦੇ ਵਿੱਚ, ਇਹਨਾਂ ਮਾਰਕੀਟ ਕਮੇਟੀਆਂ ਦੇ ਵਿੱਚ ਆਉਣੀਆਂ ਨੇ। ਇਹਨਾਂ ਦੇ ਵਿੱਚ ਇੰਨਾ ਵਧੀਆ ਇੰਪਰੂਵਮੈਂਟ ਕਰੀਏ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਏ ਔਰ ਹਲਕਾ ਸ਼੍ਰੀ ਹਰਗੋਬਿੰਦਪੁਰ ਜਿਹੜਾ ਉਹ ਪੰਜਾਬ ਦੇ ਵਿੱਚ ਇੱਕ ਮਾਡਲ ਹਲਕਾ ਬਣ ਕੇ ਮੰਡੀ ਮੰਡੀਕਰਨ ਬੋਰਡ ਦੇ ਵਿੱਚ ਇਸ ਤਰ੍ਹਾਂ ਦਾ ਐਗਜ਼ਾਮਪਲ ਕ੍ਰੀਏਟ ਕਰੇ। ਮੈਂ ਐਡਵੋਕੇਟ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਉਂਕਿ ਟਾਈਮ ਬਹੁਤ ਹੋ ਗਿਆ। ਅੱਜ ਜਿਹੜਾ ਮੈਨੂੰ ਅਹੁਦਾ ਮਿਲਿਆ, ਉਹ ਆਪ ਦੀ ਬਦੌਲਤ, ਕਿਉਂਕਿ ਜਦੋਂ ਵੀ ਸਾਡੀ ਕੋਈ ਇਲੈਕਸ਼ਨ ਹੋਈ ਆ, ਭਾਵੇਂ ਉਹ ਚੌਦਾਂ ਦੀ ਹੋਵੇ, ਭਾਵੇਂ ਉੱਨੀ ਦੀ ਹੋਵੇ, ਭਾਵੇਂ ਉਹ ਸਤਾਰਾਂ ਦੀ ਹੋਵੇ, ਭਾਵੇਂ ਉਹ ਬਾਈ ਦੀ ਹੋਵੇ, ਤੁਸੀਂ ਬਹੁਤ ਜ਼ਿਆਦਾ ਸਾਥ ਜਿਹੜਾ ਸਾਡਾ ਦਿੱਤਾ। ਹਲਕਾ ਵਾਸੀਆਂ ਨੇ ਐਮਐਲਏ ਬਣਾਇਆ, ਸਰਕਾਰ ਬਣਾਈ ਔਰ ਤੁਹਾਡੀ ਬਦੌਲਤ ਅੱਜ ਜਿਹੜੀ ਚੇਅਰਮੈਨ ਦੀ ਉਹ ਮਿਲੀ ਆ। ਮੈਂ ਸਰਕਾਰ ਦੇ ਕੰਮਾਂ ਦੀ ਗੱਲ ਕਰ ਲਵਾਂ ਤੇ ਸ਼੍ਰੀ ਹਰਗੋਬਿੰਦਪੁਰ ਇਹ ਚੌਂਕ ਦੇ ਵਿੱਚੋਂ ਘੱਟਾ ਤੇ ਚਿੱਕੜ ਨਹੀਂ ਕਦੀ ਗਿਆ। ਜੇ ਤੁਸੀਂ ਜਿਹੜੀ ਮਰਜ਼ੀ ਪਾਸੇ ਚੱਲ ਜਾਓ, ਐਡੀ ਐਡੀ ਮੋਟੀ ਲੁੱਕ ਪਾ ਕੇ ਸੜਕਾਂ ਬਣਾਤੀਆਂ। ਘੁਮਾਣ ਦੀ ਗੱਲ ਕਰ ਲਵੋ, ਸਾਰੀਆਂ ਸੜਕਾਂ ਉੱਥੋਂ ਦੀ ਬਣ ਗਈਆਂ। ਘੁਮਾਣ ਤੋਂ ਦੁਕਵਾ ਬਣ ਗਈ। ਕਿੰਨੇ ਪਿੰਡਾਂ ਦੇ ਮੈਂ ਨਾਂ ਲੈ ਲਾਂ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਵੈਰੋ ਨੰਗਲ, ਢਪਈ, ਭਰਥ, ਨਾਨਕ ਨੰਗਲ, ਜਿੱਥੇ ਮੁਹੱਲਾ ਕਲੀਨਿਕ ਜਿਹੜੇ ਉਹ ਬਣਾਏ ਗਏ ਆ। ਮੈਂ ਆਪਣੇ ਪਿੰਡ ਦੀ ਨਹਿਰ ਦੀ ਗੱਲ ਕਰ ਲਵਾਂ, ਇੰਨੀ ਸਾਫ਼ ਸੁਥਰੀ ਬਣਾ ਦਿੱਤੀ ਗਈ। ਐਸਐਸਐਫ ਫੋਰਸ ਬਣਾ ਦਿੱਤੀ ਗਈ, ਪੁਲਿਸ ਵਾਲਿਆਂ ਨੂੰ ਵਧੀਆ ਵਧੀਆ ਗੱਡੀਆਂ ਦੇ ਦਿੱਤੀਆਂ ਗਈਆਂ। ਬਿਜਲੀ ਜਦੋਂ ਮਰਜ਼ੀ ਕਿਸਾਨ ਜਾ ਕੇ ਸਵਿੱਚ ਦੱਬਣ ਤੇ ਬਿਜਲੀ ਜਿਹੜੀ ਆਉਂਦੀ ਹੁੰਦੀ ਆ। ਸੋ ਇੰਨੇ ਕੰਮ ਕਰਨ ਦੇ ਬਾਵਜੂਦ ਅੱਜ ਫਿਰ ਜਿਹੜਾ ਇੱਕ ਵੱਡਾ ਕੰਮ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਛੇੜੀ ਹੋਈ ਆ ਮਾਨ ਸਾਹਿਬ ਨੇ, ਸ਼ਲਾਘਾਯੋਗ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਨਸ਼ੇ ਵਿਕਾਏ ਆ, ਅਸੀਂ ਉਹ ਰੋਕ ਰਹੇ ਆ। ਸੋ ਆਪਾਂ ਤੁਹਾਡੇ ਨਾਲ ਖੁੱਲੀਆਂ ਜਿਹੜੀਆਂ ਵਿਚਾਰਾਂ ਕਰਨੀਆਂ ਨੇ, ਕਿਤੇ ਫੇਰ ਵੀ ਟਾਈਮ ਲੱਗਾ ਤੇ ਪਿੰਡ ਪਿੰਡ ਆਵਾਂਗੇ, ਤੁਹਾਡੇ ਨਾਲ ਰਾਬਤਾ ਕਰਾਂਗੇ, ਕਿਉਂਕਿ ਪਾਰਟੀ ਮਜ਼ਬੂਤ ਕਰਨੀ ਆ। ਦੂਜੀਆਂ ਸਰਕਾਰਾਂ ਵੱਲੋਂ ਜਿਹੜੇ ਪਝੱਤਰ ਸਾਲਾਂ ਵਿੱਚ ਕੰਮ ਨਹੀਂ ਕੀਤੇ ਗਏ, ਉਹ ਅਸੀਂ ਜਿਹੜੇ ਤਿੰਨ ਸਾਲ ਦੇ ਵਿੱਚ ਕਰਕੇ ਦਿਖਾਏ ਨੇ। ਉਹ ਜੇ ਮੈਂ ਥਰਮਲ ਪਲਾਂਟ ਦੀ ਗੱਲ ਕਰ ਲਵਾਂ, ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਸੀ, ਉਹ ਖਰੀਦ ਕੇ ਜਿਹੜਾ ਸਰਕਾਰ ਨੂੰ ਦਿੱਤਾ ਗਿਆ। ਸੋ ਤੁਹਾਡਾ
ਚੇਅਰਮੈਨ ਨੂੰ ਤਾਜਪੋਸ਼ੀ ਤੇ ਤੁਸੀਂ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਮੰਤਰੀ ਸਾਹਿਬ ਡਾਕਟਰ ਰਣਜੋਤ ਸਿੰਘ ਜੀ ਦਾ, ਪੂਰੀ ਹਾਈ ਕਮਾਂਡ ਦਾ, ਔਰ ਜਿਨ੍ਹਾਂ ਨੇ ਐਡਵੋਕੇਟ ਨਿਸ਼ਾਨ ਸਿੰਘ ਜੀ ਨੂੰ ਚੇਅਰਮੈਨ ਬਤੌਰ ਸ੍ਰੀ ਹਰਗੋਬਿੰਦਪੁਰ ਮਾਰਕੀਟ ਕਮੇਟੀ ਲਗਾਇਆ। ਔਰ ਤੁਸੀਂ ਇੱਕ ਸਵਾਲ ਪੁੱਛਿਆ ਹੈ ਕਿ ਬਿਨਾਂ ਪੈਸੇ ਤੇ ਸਾਰਾ ਕੁਝ ਹੋਇਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਖਾਸੀਅਤ ਹੈ ਕਿ ਕੋਈ ਇਹੋ ਜਿਹਾ ਅਹੁਦਾ ਕਦੀ ਵੀ ਕਿਸੇ ਨੂੰ ਪੈਸੇ ਨਾਲ ਜਾਂ ਕਿਸੇ ਵੀ ਤਰ੍ਹਾਂ ਦਾ ਅਹੁਦਾ ਜਿਹੜਾ ਪੈਸੇ ਨਾਲ ਨਹੀਂ, ਬੰਦੇ ਦੀ ਕਾਬਲੀਅਤ ਨਾਲ ਦਿੰਦੇ ਨੇ। ਆਮ ਆਦਮੀ ਪਾਰਟੀ 'ਚ ਸਰਦਾਰ ਐਡਵੋਕੇਟ ਅ, ਨਿਸ਼ਾਨ ਸਿੰਘ ਜੀ ਨੇ ਬਹੁਤ ਮਿਹਨਤ ਕੀਤੀ ਹੈ। ਜਦੋਂ ਦੀ ਪਾਰਟੀ ਦਾ ਆਗਾਜ਼ ਹੋਇਆ, ਉਦੋਂ ਦੇ ਅ, ਇਕੱਲਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਹੀਂ, ਪੂਰੇ ਜਿੱਥੇ ਵੀ ਇਹਨਾਂ ਦੀ ਡਿਊਟੀ ਪਾਰਟੀ ਵੱਲੋਂ ਲੱਗੀ, ਇਹਨਾਂ ਨੇ ਨਿਭਾਈ ਹੈ, ਜਿਸ ਕਰਕੇ ਅੱਜ ਪਾਰਟੀ ਨੇ ਇਹਨਾਂ ਨੂੰ ਅ, ਇਸ ਅਹੁਦੇ ਨਾਲ ਨਿਵਾਜਿਆ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਪੂਰੀ ਦੀ ਪੂਰੀ ਅ, ਇਹਨਾਂ ਦੀ ਟੀਮ ਜਿਹੜੀ ਆ ਇਸ ਮੁਬਾਰਕਬਾਦ ਦੇ ਕਾਬਿਲ ਹੈ।
ਠੀਕ ਹੈ ਜੀ।
ਹਾਂਜੀ, ਓਕੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਡਾ ਸਵਾਗਤ, ਖਾਸ ਕਰਕੇ ਸਾਡੇ ਪ੍ਰੈਸ ਵੀਰਾਂ ਦਾ, ਤੇ ਸਵਾਗਤ ਸਾਰੀ ਸੰਗਤ ਦਾ ਇੱਥੇ ਸ਼੍ਰੀ ਹਰਗੋਬਿੰਦਪੁਰ ਤੋਂ ਜਿੰਨੀ ਵੀ ਸੰਗਤ ਪਹੁੰਚੀ ਹੈ ਅੱਜ। ਅੱਜ ਬੜਾ ਖੁਸ਼ੀਆਂ ਵਾਲਾ ਦਿਨ ਆ ਅੱਜ ਕਿ ਸਾਡੇ ਨੌਜਵਾਨ ਸਾਥੀ ਕਹਾਂਗੇ ਕਿ ਜਿਹੜੇ ਜਦੋਂ ਤੋਂ ਪਾਰਟੀ ਬਣੀ ਆ, ਉਦੋਂ ਤੋਂ ਇਹ ਪਾਰਟੀ ਨਾਲ ਜੁੜੇ ਹੋਏ ਨੇ, ਤੇ ਇਹਨਾਂ ਦੀ ਵਫਾਦਾਰੀ ਨੂੰ, ਇਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਪਾਰਟੀ ਨੇ ਇਹਨਾਂ ਨੂੰ ਚੇਅਰਮੈਨੀ ਦਾ ਅਹੁਦਾ ਨਵਾਜਿਆ ਹੈ। ਤੇ ਅੱਜ ਅਸੀਂ ਪਹੁੰਚੇ ਆ, ਅਸੀਂ ਪਹੁੰਚੇ, ਨਾਲ ਸਾਡੇ ਇੱਥੋਂ ਦੇ ਐਮਐਲਏ ਸਾਹਿਬਾਨ ਅਮਰਪਾਲ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਹੁਸ਼ਿਆਰਪੁਰ ਤੋਂ ਗੁਰਵਿੰਦਰ ਸਿੰਘ ਪਾਵਲਾ ਜੀ, ਅਸੀਂ ਅਸੀਂ ਪੂਰੀ ਟੀਮ ਅਸੀਂ ਪਹੁੰਚੇ ਸਾਰੇ ਜਾਣੇ ਇਹਨਾਂ ਦੀ ਤਾਜਪੋਸ਼ੀ ਲਈ। ਤੇ ਮੈਂ ਅ, ਸਰਕਾਰ ਵੱਲੋਂ, ਪਾਰਟੀ ਵੱਲੋਂ ਤੇ ਆਪਣੀ ਸਾਰੀ ਟੀਮ ਆਮ ਆਦਮੀ ਪਾਰਟੀ ਅ, ਹੁਸ਼ਿਆਰਪੁਰ ਲੋਕ ਸਭਾ, ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਇਹਨਾਂ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ, ਜਿਹਦੇ ਵਿੱਚ ਵਰਕਰਾਂ ਦਾ ਸਨਮਾਨ ਹੁੰਦਾ ਹੈਗਾ, ਵਲੰਟੀਅਰ ਦਾ ਸਨਮਾਨ ਹੁੰਦਾ ਹੈ, ਤੇ ਉਹ ਨਤੀਜਾ ਸਾਡੇ ਸਾਹਮਣੇ ਨੇ। ਐਡਵੋਕੇਟ ਨਿਸ਼ਾਨ ਸਿੰਘ ਜੀ, ਜੋ ਕਿ ਸ਼ੁਰੂ ਤੋਂ ਦਿਨ ਰਾਤ, ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਕਦੀ ਕੋਈ ਇਦਾਂ ਦਾ ਅ, ਕਦੀ ਮਨਾ ਨਹੀਂ ਕੀਤਾ ਪਾਰਟੀ ਨੂੰ। ਜੋ ਵੀ ਸੁਨੇਹਾ ਲੱਗਿਆ, ਕਿਤੇ ਵੀ ਜਦ ਪੰਜਾਬ ਤੋਂ ਬਾਹਰ ਵੀ ਜਾਣਾ ਪਿਆ, ਆਪ ਖੁਦ ਤੇ ਪੂਰੀ ਟੀਮ ਲੈ ਕੇ ਉੱਥੇ ਪਹੁੰਚੇ ਨੇ। ਤੇ ਅੱਜ ਉਹਨਾਂ ਦੀ ਵਫਾਦਾਰੀ ਦੀ ਕਦਰ ਪਾਉਂਦੇ ਹੋਏ ਅੱਜ ਆਮ ਆਦਮੀ ਪਾਰਟੀ ਨੇ ਅ, ਅੱਜ ਇਹਨਾਂ ਨੂੰ ਚੇਅਰਮੈਨੀ ਮਾਰਕੀਟ ਕਮੇਟੀ ਸ੍ਰੀ ਹਰਗੋਬਿੰਦਪੁਰ ਦਾ ਉਹਨਾਂ ਨਾਲ ਅਹੁਦਾ ਦਿੱਤਾ ਹੈ, ਤੇ ਅੱਜ ਅਸੀਂ ਨੇ ਤਾਜਪੋਸ਼ੀ ਲਈ ਪਹੁੰਚੇ ਆ। ਤੇ ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਤੇ ਇਹਨਾਂ ਦੇ ਪੂਰੀ ਪਰਿਵਾਰ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਸਭ ਤੋਂ ਪਹਿਲਾਂ ਆਪਣੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਸੰਗਠਨ ਦੇ ਸੈਕਟਰੀ ਸੰਦੀਪ ਪਾਠਕ ਜੀ ਔਰ ਸਾਰੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਹਲਕੇ ਦੇ ਜਿਹੜੇ ਲੋਕ ਨੇ, ਹਲਕਾ ਵਾਸੀਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਅੱਜ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਆ। ਜੋ ਵੀ ਜ਼ਿੰਮੇਵਾਰੀ ਪਾਰਟੀ ਵੱਲੋਂ ਦਿੱਤੀ ਗਈ ਆ, ਇਹ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਮੈਂ ਨਿਭਾਵਾਂਗਾ।
ਬੜੀ ਵੱਡੀ ਗੱਲ ਹੈ, ਨਿਰਪੱਖ ਚੋਣ ਤੁਹਾਡੀ ਹੋਈ ਹੈ, ਇੱਥੇ ਕੋਈ ਪੈਸੇ ਦਾ ਕੋਈ ਮਹੱਤਵ ਨਹੀਂ ਰੱਖਿਆ ਗਿਆ। ਪਾਰਟੀ ਦੇ ਉੱਪਰ ਦੇ ਸੀਨੀਅਰ ਲੀਡਰ ਕੀ ਕਹਿਣਾ ਚਾਹੁੰਦੇ ਉਹਨਾਂ ਇਸ ਬਾਰੇ?
ਸਰ, ਇਮਾਨਦਾਰੀ ਨਾਲ ਹੀ ਸਾਰਾ ਕੰਮ ਹੋਏਗਾ। ਜਿਸ ਤਰ੍ਹਾਂ ਅ, ਹੋਰ ਵੀ ਜਿਹੜੇ ਨੇ ਜ਼ਿੰਮੇਵਾਰੀਆਂ ਪੰਜਾਬ ਦੇ ਵਿੱਚ, ਉਹ ਬਿਨਾਂ ਕਿਸੇ ਪੱਖ ਭਾਵ ਤੋਂ ਜਿਹੜੀਆਂ ਉਹ ਪਾਰਟੀ ਦਿੰਦੀ ਹੈ।
ਧੰਨਵਾਦ।